ਆਹ ਮੂਰਤੀਆਂ ਦੇ ਚੇਹੇ ਦਰਸ਼ਨ ਹੋਈ ਜਾਣੇ ਜ ਉਹਦੀ ਕਿਰਪਾ ਹੋਣੀ ਆ ਸਭ ਠੀਕ ਹੋ ਜਾਣਾ ਕਿੱਡਾ ਘੁਮਰਾਹ ਕਰਨ ਪ੍ਰਚਾਰ ਕੀਤਾ ਹੈ ਛਾਤਰ ਆਦਮੀ ਨੇ ਜਿਹੜੇ ਪਹਿਲਾਂ ਸੀ ਉਹ ਛਾਤਲ ਨੇ ਜਿਹੜੇ ਹੁਣ ਨੇ ਛਾਤਰ ਸੀ ਉਹਨਾਂ ਦੇ ਖਿਲਾਫ ਰਾਵਣ ਚੰਡਾ ਚੱਕਿਆ ਸੀ ਉਹ ਹੀ ਕਹਿੰਦੇ ਨੇ ਰਾਵਣ ਨੇ ਰਤੋਂ ਨਾਲ ਹੀ ਗੱਡੀ ਉੱਥੋਂ ਵਾਟ ਪਾੜੀ ਹੋਈ ਆ। 라ਵਣਾ ਖਤਮ ਕਰਤਾ ਇਹਨਾਂ ਨੇ। ਪੱਕਰਾ ਸੀ ਤਤ ਗਿਆਨ ਦਾ ਵਿਦਾਨਾ ਉਹੀ ਮਾਰਤਾ। ਉਹ ਮਾਰ ਕੇ ਹਰ ਸਾਲ ਦੀਵਾਲੀ ਸਾਰਾ ਮਨਾਉਂਦੇ ਨੇ। ਵੀ 라ਵਣ ਮਾਰ ਲਿਆ ਸੀ ਸੱਚਮਾ। ਵੀ ਵਿਦਾਨਾ ਭੋਗ ਪਾਤਾ। ਆਹ ਗੱਲ ਦੀ ਖੁਸ਼ੀ ਮਨਾਉਂਦੇ ਨੇ ਹੋਰ ਖੁਸ਼ੀ ਗਾਦੀ ਹੈ। ਗੁਰਵਾਣੀ ਕਹਿੰਦੀ ਆ ਰਾਵ ਗयो ਰਾਵਣ ਗयो ਜੇ ਰਾਵਣ ਗਿਆ ਤਾਂ ਰਾਮ ਵੀ ਗਿਆ ਉਹ ਰਾਵਣ ਜੇ ਮਰ ਗਿਆ ਰਾਮ ਘੜਾ ਬਚ ਗਿਆ ਜੇ ਤਾਂ ਆਰਾਮ ਹੋ ਜਾਂਦਾ ਉਹ ਰਾਵਣ ਨੂੰ ਮਾਰ ਕੇ ਰਾਵਣ ਨੂੰ ਮਾਰ ਕੇ ਰਾਮ ਨੂੰ ਉੱਪਰ ਹੋ ਜਾਣਾ ਚਾਹੀਦਾ ਸੀ ਅਸਲੀ 라ਵਣ ਜਿੱਦਣ ਮੜਿਆ ਰਾਮ ਅਮਰ ਹੋ ਜਾਊਗਾ 라ਵਣ ਜੇ ਮਾਰਨਾ ਜੇ ਇਹਨੂੰ ਮਾਰ ਲੈ ਰਾਮ ਤਾਂ ਅਮਰ ਮਾਰਵਣ ਨੂੰ ਮਾਰ ਕੇ ਹੀ ਹੁੰਦਾ ਪਰ 라ਵਣ ਤੁਸੀਂ ਤਾਂ ਬਾਹਰ ਬਣਾ ਲਿਆ ਜਿਹੜਾ 라ਵਣ ਹੈ ਜਿਹੜਾ ਬਣ ਜਿਹੜਾ ਮਾਇਆ ਦਾ ਬਣਾ ਹੈ ਇਹਦੇ ਵੀ ਜਿਹੜਾ ਰਵਿਆ ਹੋਇਆ ਹੈ 라ਵਣ ਦਾ 라ਵਣ ਦਾ ਥੋੜਾ ਮਨ ਹੈ ਬਾਹਰ ਨਾਲ ਏਸੀ ਮਾਰਤਾ ਉਹ ਬ੍ਰਹਮ ਗਿਆਨੀ ਬ੍ਰਹਮ ਜੇ ਰਾਵਣ ਦੇ ਅਸਲੀ ਰਾਵਣ ਦੇ ਮਰਨ ਦੀ ਗੱਲ ਕਰਦਾ ਤਾਂ ਉਹਨੂੰ ਰਾਵਣ ਕਹੇ ਕਿ ਉਹੀ ਮਾਰਦਾ ਉਹ ਕਹਿੰਦਾ ਤੂੰ ਵੀ ਤਾਂ ਰਾਵਣ ਹੈ ਤੇ ਰਵੀ ਤਾਂ ਮਾਨ ਹੈਗਾ ਹੀ ਹੈ ਜੇ ਰਾਵਣ ਮਰਦਾ ਤਾਂ ਰਾਮ ਅਵਰ ਹੁੰਦਾ ਤੇ ਰਾਮ ਤਾਂ ਮਰ ਗਿਆ ਕਿਹੜਾ ਰਾਵਣ ਮਾਰਿਆ ਫਿਰ ਤੁਸੀਂ ਰਾਮ ਨੇ ਕਿਹੜਾ ਰਾਵਣ ਮਾਰਿਆ ਰਾਵਣ ਦੀ ਮੁਕਤੀ ਮੰਨਦੇ ਨੇ 라ਵਣ ਕਹਿੰਦਾ ਮੈਂ ਰਾਮ ਦੇ ਮਰ ਗਿਆ ਮੁਕਤੀ ਹੋ ਗਈ ਤੇ ਰਾਮ ਦੀ ਤਾਂ ਮੁਕਤੀ ਹੋਈ ਨਹੀਂ ਫਿਰ ਰਾਮ ਦੀ ਮੁਕਤੀ ਕਦ ਹੋਈ ਰਾਮ ਮੁਕਤ ਕਿਵੇਂ ਹੋਇਆ ਆ ਇਹਨਾਂ ਦੀ ਰਮਾਇਣ ਆ ਇਹਨਾਂ ਦਾ ਕਹਾਣੀ ਰਮਾਇਣ ਚ ਰਾਮ ਮੁਕਤ ਕਿਵੇਂ ਹੋਇਆ ਕਦ ਹੋਇਆ ਕਰਬਾਣੀ ਨੇ ਕਰਤੀ ਟਿੱਪਣੀ ਰਾਮ ਗਏ ਔਰ 라ਵਣ ਗਏ ਕਲੋ ਕਲੋ ਦੇ ਅਰਥ ਲੱਭ ਲੋ ਬੁਝ ਲੋ ਕੀ ਹੈ ਬੁਝਾਰਤਾ ਹੈ ਇਹ ਬੁਝਾਰਤਾ ਬੁਝ ਲੋ ਕੀ ਹੈ ਜੇ ਰਾਵਣ ਵਰਦਾ ਰਾਮ ਮੁਕਤ ਕੀ ਰਾਮ ਸਜੀਵਨ ਹੋ ਜਾਂਦਾ ਰਾਮ ਅਮਰ ਹੋ ਜਾਂਦਾ ਰਾਮ ਦਾ ਅਮਰ ਹੈ ਜੀ ਤੁਹਾਡਾ ਉਹ ਰਾਮ ਦਾ ਹਮੇਸ਼ਾ ਹੀ ਹਮਾਰਾ ਸ਼ਰੀਰ ਤਾਂ ਹਲ ਕਰਦਾ ਛੱਡ ਦਿੰਦਾ ਹੈ ਜੇ ਰਾਵਣ ਨੂੰ ਮਾਰ ਲੈਂਦਾ ਰਾਮ ਦਾ ਰਾਮ ਦੁਬਾਰਾ ਸਰੀਰ ਵਿੱਚ ਢਾਲ ਕਰਦਾ ਫਿਰ ਅਥਰੀ ਰਾਮਨ ਅਸਲ ਅਸਲ ਤਾਂ ਰਾਮ ਦੀ ਮੁਕਤੀ ਹੋਣੀ ਸੀ ਰਾਵਣ ਦੀ ਮੁਕਤੀ ਦਾ ਤਾਂ ਮਤਲਬ ਇਹ ਨਹੀਂ ਕੋਈ ਉਹ ਉਹਦਾ ਸੰਸਾਰ ਜਾ ਕੇ ਜਨਮ ਲੈਂਦਾ ਇੱਥੇ ਮਰ ਜਾਂਦਾ ਇੱਥੇ ਅੱਖਾਂ ਵੀ ਜਾਂਦਾ ਉਹਦਾ ਮਰਨਾ ਹੀ ਮਰਨਾ ਹੈ ਨਾ ਤਾਂ ਰਾਵਣ ਨੇ ਤਾਂ ਇਹਨੂੰ ਮਾਰਨ ਦੀ ਕੀ ਲੋੜ ਸੀ ਪਰ ਜੇ 라ਵਣ ਨੂੰ ਰਾਮ ਮਾਰਦਾ 라ਵਣ ਨੂੰ ਮਾਰਦਾ ਪਰਮੇਸ਼ਰ ਹੁਕਮ ਹੁਕਮ ਨਾਲੇ 라ਵਣ ਪੈਦਾ ਹੁੰਦਾ ਹੁਕਮ ਮਾਰਦਾ ਜੇ ਰਾਮ ਚਾਹੁੰਦਾ 라ਵਣ ਨੂੰ ਆਪਣੇ ਮਨ ਨੂੰ ਮਾਰਨਾ ਆਪਣਾ ਮਨ ਇਹਦਾ 라ਵਣ ਹੈ ਜੇ ਰਾਮ ਚਾਹੁੰਦਾ ਆਪਣੇ ਮਨ ਨੂੰ ਮਾਰਨਾ ਤੇ ਫਿਰ ਰਾਮ ਦਾ ਜੀਵਨ ਉਹ ਰਾਮ ਨਹੀਂ ਆਇਆ ਹੈ ਇਸ ਕਰਕੇ ਇਸ ਆਮਰੂ ਗੁਰਬਾਣੀ ਨੇ ਲੋਕਾਂ ਦਾ ਨਹੀਂ ਬੰਦਿਆ RAM ਜਿਹੜੇ ਨੂੰ ਗੁਰਬਾਣੀ ਮੰਦੀ ਹੈ ਉਹ RAM ਆਪਣੇ ਭਾਨੂ ਮਾਰਦਾ ਹੈ ਕਿਸੇ ਲੰਕਾ ਦੇ ਰਾਜੇ ਨੂੰ ਨਹੀਂ ਮਾਰਦਾ ਜਿਹੜਾ ਵੈਦਾਂ ਦਾ ਕਹਤਾ ਹੋਵੇ ਉਹ ਆਪਣਾ ਮਨ ਉਹਦਾ ਆਪਣਾ ਮਨ ਰਾਵਣ ਹੈ ਜਿਹੜਾ ਗੁਰਬਾਣੀ ਦਾ RAM ਹੈ ਉਹਦਾ ਆਪਣਾ ਹੀ ਮਨ ਰਾਵਣ ਉਹ ਉਸੇ ਨਾਲ ਲੜਾਈ ਹੈ ਬੰਦੇ ਨਾਲੇ ਉਹਦੀ ਲੜਾਈ ਹੈ ਬੰਨ ਵਾਲੇ ਉਹਦੀ ਸੱਥਾ ਖਾਲਸਾ ਸੋ ਜੋ ਕਰੇ ਨਿਤ ਜੰਗ ਕੀਦੇ ਨਾ ਆਪਣੇ ਮਨ ਨਾਲ ਆ ਫਰਕਾ ਹਿੰਦੂ ಮತਦਾਰ ਸਿੱਖ ಮತਦਾਰ ਹੋ ਜੀ ਬਕਸੀ ਦੇੰ ਬੁੱਧਾ ਕੁਸਲ ਥਾਨ ਇੱਥੋਂ ਬੁੱਧੀ ਦਾ ਵਿਕਾਸ ਹੋਣਾ ਸ਼ੁਰੂ ਹੋਣਾ ਆ ਮੋੜ ਤੇ ਫਸੀ ਹੋਈ ਆ ਬੁੱਧ ਇਤੋ ਬੁੱਧੀ ਦਾ ਬ加ਸ ਵਿਕਸਿਤ ਤੇ ਆ ਤੱਦੇ ਨਾਲ ਬਕਸੀਧਿਆ ਬੁੱਧ ਕੁਸਲ ਥਾਨ ਇਤੋ ਸੋਝੀ ਆਉਣੀ ਸ਼ੁਰੂ ਹੋਣੀ ਆ ਬੁੱਧੀ ਨੂੰ ਸੋਝੀ ਇਤੋ ਗਤੀ ਫੜਨੀ ਆ ਬੁੱਧੀ ਨੇ ਅੱਗੇ ਰਾਮ ਵਾ ਰਾਵਣ ਨੂੰ ਸਮਝ ਕੇ ਬੁੱਧ ਨੇ ਗਤੀ ਫੜਨੀ ਆ ਇਹ ਤਾਂ ਹੋਰੇ ਰਾਮ ਵਾ ਰਾਵਣ ਦੀ ਕਹਾਣੀ ਸੁਣਾਈ ਜਾਂਦੇ ਨੇ ਉੜ ਜਾਵੇ ਪਹਿਲੇ ਲੋਕ ਇਸੇ ਕਰਕੇ ਦਖਣ ਵਾਲੇ ਰਾਮ ਰਾਵਣ ਦੀ ਗੱਲ ਨੂੰ ਨਹੀਂ ਬੁਲਦੇ ਉਹ ਰਾਵਣ ਤਾਂ ਰਾਮ ਨਾਲ ਵੀ શ્રેਸ਼ਟ ਹੈ ਰਾਮ ਤਾਂ ਉਹ ਰਾਮ ਤਾਂ ਉਸ ਬੰਦੇ ਨੂੰ ਮਾਰਦਾ ਹੈ ਜਿਹੜੇ ਭਗਤ ਨੇ ਉਹ ਸਬੂਕ ਰਿਸ਼ੀ ਦਾ ਸਿਰ ਵਢਿਆ ਉਹਨੇ ਕਿਉਂ ਵਢਿਆ ਉਹ ਰਾਵਣ ਦਾ ਚੇਲਾ ਸਬੂਕ ਰਿਸ਼ੀ ਬ੍ਰਮ ਗਿਆਨੀ ਆ ਤਤ ਗਿਆਨੀ ਆ ਤਤ ਗਿਆਨ ਨਹੀਂ ਪੈਦਾ ਹੁਣ ਦੇਣਾ ਰਾਵਣ ਤਤ ਗਿਆਨ ਨਹੀਂ ਪੈਦਾ ਹੁਣ ਆ ਤਤ ਗਿਆਨ ਦਾ ਖਲਾਫ ਖੜਾ ਰਾਵਣ ਸਾਰਾ ਹਿੰਦੂਤਵ ਖੜਾ ਇਹਦੇ ਖਲਾਫ ਤਤ ਗਿਆਨ ਦਾ ਮਤ ਤਤੋ ਗਿਆਨ ਤਤ ਗਿਆਨ ਦੀ ਗੱਲ ਦੱਸ ਦੇਣ ਇਹ ਇਹਨਾਂ ਦੇ ਜਿੰਨੇ ਵੀ ਬੜੇ ਬੜੇ ਸੰਤ ਨੇ ਇਹ ਜਨ ਵੀ ਇਹਨਾਂ ਨੇ ਬਣਾਏ ਹੋਏ ਨੇ ਵਿਦਾਂਤੀਆਂ ਦੇ ਬਟ ਜਿਹੜੇ ਇਹਨਾਂ ਦੇ ਸ਼ਕਰਾਚਾਰੀਆ ਨੇ ਆ ਤਤ ਗਿਆਨ ਕਿਉਂ ਛੱਡਿਆ ਹੋਇਆ ਨਾ ਨੇ ਇਹ ਕਾਹਦੇ ਛੱਡਤਾ ਬਟ ਤਤ ਗਿਆਨ ਪੂਰਤੀ ਪੂਜਾ ਜੋ ਕਰਦੇ ਨੇ ਤਤ ਗਿਆਨ ਵਿਸਾਰਤਾ ਤਤ ਗਿਆਨ ਵਿਸਾਰ ਕੇ ਕੀ ਹੋ ਜਾਂਦਾ ਅੰਨਾ ਦੋ ਅੱਖਾਂ ਖਤਮ ਬੁੱਧ ਖਤਮ ਬ विवेक बुद्धि ਜਾਂ ਖਤਮ ਹੋ ਜਾਂਦੀ ਹੈ ਉਹਨਾਂ ਨੂੰ ਨਾ ਕਹਿੰਦੇ ਨੇ ਜਿਨੂ ਭਗਤ ਕਹਿੰਦੇ ਰਹੇ ਦੂਰ ਨਾ ਕਿਉਂਕਿ ਹੈ ਵਕਤਾਂ ਨੇ ਕਬੀਰ ਨੇ ਦੂਰ ਨਾ ਕਹਦੇ ਕਿ ਹੈ ਉਹਨੇ ਤਤ ਮਤ ਤਤ ਗਿਆਨ ਦੀ ਵਿਸਾਰਤੀ ਤਤ ਗਿਆਨ ਦਾ ਭੋਗ ਪਾਤਾ ਤਤ ਗਿਆਨ ਦੇ ਖਿਲਾਫ ਖੜਾ ਜੋਰ ਛੋੜਨਾ ਪ੍ਰਚਾਰ ਹੋ ਰਿਹਾ ਹੈ ਮਤ ਤਤ ਗਿਆਨ ਜਦ ਹੁੰਦੀਆ ਫਿਰ ਬੁੱਧੀ ਦਾ ਵਿਕਾਸ ਹੁੰਦਾ ਫਿਰ ਅੱਗੇ ਵੱਧਦਾ ਨਹੀਂ ਤਾਂ ਘੁੰਮਣ ਘੇਰੇ ਦੇ ਵਿੱਚ ਫਸਿਆ ਹੋਇਆ ਇਹਨਾਂ ਦਾ ਜਿਹੜਾ ਹੈ ਨਾ ਮਹਾ ਭਾਰ ਦੇ ਵਿੱਚ ਉਹ ਮੰਡਿਉ ਉਹ ਅਮਾਨ ਉਹ ਮੰਨੀ ਮਾਨਾ ਇਹ ਚੱਕਰਬਿਊਜ ਫਸਿਆ ਹੋਇਆ ਧਰਮ ਦਾ ਚੱਕਰਬਿਊ ਬਣਾਇਆ ਉਹ ਚ ਫਸਾਤਾ ਉਹ ਕਹਾਂ ਬਾਹਰ ਨਿਕਲੇ ਨਹੀਂ ਸਕਦਾ ਕੋਈ ਚਿਰਣ ਕੇ ਦਿਖਾਵੇ ਇਹ ਬੜ ਨਾ ਜਾਣਦਾ ਸੀ ਸਰੀਰ ਚਾ ਸਰੀਰ ਦੇ ਚੱਕਰ ਪ੍ਰੇਤ ਪਿੰਜਰ ਜਿਹੜਾ ਸਰੀਰ ਹੈ ਚੱਕਰ ਵੀ ਉਹ ਹੈ ਇੱਥੋਂ ਨਿਕਲ ਕੇ ਦਿਖਾਵੇ ਹੁਣ ਵੜਤਾ ਗਿਆ ਹੈ ਮਾਤਾ ਦੇ ਗਰਭ ਚ ਉਦੋਂ ਮੈਂ ਤੇ ਜਾਗਦੀ ਸੀ ਉਦੋਂ ਜਾਗਦੀ ਸੀ ਜਦ ਬੜਿਆ ਸਰੀਰ ਚ ਉਦੋਂ ਛਿਬ ਦੇ ਨਾਲ ਸ਼ਕਤੀ ਦਾ ਮੇਲ ਸੀ ਉਦੋਂ ਉਹਦ ਗੱਲ ਸੁਣਦੀ ਸੀ ਸ਼ਬਦ ਨਾਲ ਜੁੜੀ ਹੋਈ ਸੀ ਉਦੋਂ ਤਾਂ ਵੜਤਾ ਇਹਨੂੰ ਵਿੱਚ ਜੋੜਤਾ ਮਾਇਆ ਚ ਹੁਣ ਕੱਢਣ ਵੇਲੇ ਸੌਂਗੀ ਬਾਹਰ ਜ ਸੁਤੀ ਕਦਾ ਸੁਤੀਆ ਜਾਲ ਜੇ ਦਿਨ ਜਦ ਜ ਜਾਂਤੇ ਸਪਾਣਾ ਤਾਂ ਜਮਿਆ ਪਰਵਾਰ ਭਲਾ ਪਾਇਆ ਲਿਬ ਛੁਟ ਗਈ ਉਹਦੀ ਲਿਬ ਉਦੋਂ ਛੁਟ ਗਈ ਬੁੱਧ ਦੀ ਲਿਬ ਅੰਦਰ ਵਾਲੇ ਸ਼ਬਦੋਂ ਛੁਟ ਗਈ ਸ਼ਿਵ ਨਾ ਸ਼ਕਤੀ ਦਾ ਪੱਲਾ ਛੁੱਟ ਗਿਆ ਲੜ ਲੱਗੀ ਤੇ ਪੱਲੇ ਤੇ ਲੱਗੀ ਉਦੋਂ ਲੜ ਛੁੱਟ ਗਿਆ ਜੇ ਜਾਣਾ ਲੜ ਛੱਜਣਾ ਪੀਡੀ ਪਾਈ ਗੰਡ ਗੰਡ ਤਕੜੀ ਗੰਡ ਨਹੀਂ ਪਾਈ ਗੰਡ ਛੁੱਟ ਗਈ ਹੱਤੀ ਜੇ ਬੜਿਆ ਤਾਂ ਨਾ ਲੜ ਛੁੱਟ ਗਿਆ ਝਟਕਾ ਵਜਿਆ ਛੁੱਟ ਗਿਆ ਜਦੋਂ ਇੱਥੋਂ ਵੀ ਆਖਾ ਚੱਲੂਗੀ ਲੈਣਾ ਦੋ ਹੋ ਜਾਣੀਆਂ ਨੇ ਐਡੋ ਅਡ ਫੇਰ برداشت ਨਹੀਂ ਹੋਣੀ ਨਾ ਤੇ ਆ ਪ੍ਰਚਾਰ ਬਰਦਾਸ਼ਤ ਜਿਹੜਾ ਹੁਣ ਹੋ ਰਿਹਾ ਹੈ ਇਹ ਕਹਿੰਦੇ ਨੇ ਨਿਆਰਾ ਖਾਲਸਾ ਆ ਨੈਰੀ ਮਤਾ ਹੈ ਦੇਖ ਲੋ ਸਾਡ ਚੱਲਣਾ ਕਿਸੇ ਨੇ ਨਿਆਰਾ ਖਾਲਸਾ ਜਿਹੜੇ ਰੌਲਾ ਪਾਉਂਦੇ ਨੇ ਜੇ ਇੱਕ ਵੀ ਚੱਲ ਗਿਆ ਨਿਆਰੇ ਵਾਲੇ ਜੋ ਕਹਿੰਦੇ ਭੱਜ ਜਾਣਗੇ ਪਿੱਛੇ ਨੂੰ ਤੇਰਾ ਦਾੜੀ ਕਹੇ ਸੀ ਨਿਆਰੇ ਨੇ ਨਾ ਤੇ